ਮੈਂ ਉੱਨੀ ਸਾਲਾਂ ਦੀ ਸੀ ਜਦੋਂ ਅ, ਜਦੋਂ ਅਸੀਂ ਮੈਂ ਪਹਿਲਾ ਗਾਣਾ ਕੀਤਾ। ਮਾਡਲ ਨਹੀਂ ਆਈ ਸੀਗੀ, ਮਾਡਲ ਆਈ ਨਹੀਂ ਸੀ ਤੇ ਉਹ ਸ਼ੂਟ ਤੇ ਤੇ ਸੁੱਖ ਸੁੱਖ ਵੀਰਾ ਕਹਿੰਦਾ ਕਿ ਰੂਪੀ ਤੂੰ ਆ ਜਾ, ਤੇ ਪਰ ਮੇਰੇ ਵੱਲ ਦੇਖ ਕੇ ਕਹਿੰਦੇ, ਪਰ ਤੂੰ ਮੋਟੀ ਬਹੁਤ ਆ, ਹੁਣ ਕੀ ਕਰੀਏ? ਮੈਂ ਕਾਸਟਿਊਮ ਵਗੈਰਾ ਕਰਦੀ ਫਿਰਦੀ ਸੀ। ਉਹ ਕਹਿੰਦੇ ਉਰੇ ਆ, ਕਹਿੰਦੇ ਦੂਜੀ ਕੁੜੀ ਨਹੀਂ ਮਿਲ ਰਹੀ, ਕਹਿੰਦੇ ਕਰਕੇ ਦਿਖਾ ਮਾੜਾ ਜਿਹਾ ਫਿਰ। ਇਦਾਂ ਹੀ
ਅੱਛਾ, ਰੂਪੀ ਪਹਿਲਾਂ ਮੋਟੀ ਸੀ ਹੈ, ਮਤਲਬ ਜਿਵੇਂ ਹੁਣ।
ਖਾਂਦੇ ਪੀਂਦੇ ਘਰਾਂ ਦੇ ਸੀ ਜੀ। ਪਹਿਲਾਂ ਤਾਂ ਮੈਂ ਮੈਂ ਉੱਨੀ ਸਾਲਾਂ ਦੀ ਸੀ ਜਦੋਂ ਅ, ਜਦੋਂ ਅਸੀਂ ਮੈਂ ਪਹਿਲਾ ਗਾਣਾ ਕੀਤਾ।
ਹੂੰ
ਉਹ ਤੋਂ ਪਹਿਲਾਂ ਮੇਰੀ ਫਰੈਂਡ ਸੀਗੀ, ਉਹ ਅ, ਅ, ਸੁੱਖ ਸੰਘੇੜਾ ਜੀ ਦੀ ਉਹਨਾਂ ਦੀ ਇੱਕ ਟੀਮ ਸੀਗੀ, ਉਹਨਾਂ ਦੇ ਵਿੱਚ ਕੰਮ ਕਰਦੀ ਹੁੰਦੀ ਸੀ ਉਹ, ਤੇ ਉਹ ਪ੍ਰੋਡਕਸ਼ਨ ਦਾ ਕੰਮ ਕਰਦੀ ਸੀ ਤੇ ਮੈਂ ਕਦੇ ਕਦੇ ਸੈੱਟ ਤੇ ਜਾਂਦੀ ਹੁੰਦੀ ਸੀ ਤੇ ਮੈਂ ਹਾਂਜੀ, ਕੈਨੇਡਾ ਜੀ, ਹਾਂਜੀ।
ਹੂੰ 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 ਹੂੰ। ਕੈਨੇਡਾ ਕੈਨੇਡਾ ਦੀ ਗੱਲ ਹੀ ਹੈ? ਜੀ ਜੀ।
ਤੇ ਮੈਂ ਨਾਲ ਦੀ ਨਾਲ ਪੜ੍ਹ ਵੀ ਰਹੀ ਸੀ ਉਦੋਂ ਤੇ ਉਹਨਾਂ ਦੀ ਹੈਲਪ ਕਰਦੀ ਹੁੰਦੀ ਸੀ।
ਹੂੰ।
ਮੈਨੂੰ ਬੜਾ ਫਨ ਲੱਗਦਾ ਹੁੰਦਾ ਸੀ ਲਾਈਟਾਂ ਲੂਟਾਂ ਸਾਰਾ ਕੁਝ ਕਾਸਟਿਊਮ ਕਰਨੇ,
ਵਰਲਡ ਹੀ ਹੋਰ ਹੈ।
ਅੱਛਾ। ਹੂੰ ਹੂੰ।
ਵਰਲਡ ਹੀ ਹੋਰ ਆ। ਤੇ ਫਿਰ ਉਹ ਪਹਿਲਾਂ ਉਹ ਕੰਮ ਕਰਦੀ ਹੁੰਦੀ ਸੀ ਜੀ।
ਅੱਛਾ, ਮਤਲਬ ਫਿਰ ਉਸ ਤੋਂ ਬਾਅਦ ਮੌਕਾ ਕਿਵੇਂ ਇੱਕਦਮ ਮਿਲਿਆ ਕਿ ਰੂਪੀ ਨੂੰ ਇੱਕਦਮ ਹੋਵੇ ਵੀ ਅੱਜ ਚੱਲ ਤੂੰ ਇਹ ਗਾਣੇ ਕਰਨਾ ਜਾਂ ਪਹਿਲਾਂ ਪਹਿਲਾਂ
ਉਹ ਜੀ ਮਾਡਲ ਨਹੀਂ ਆਈ ਸੀਗੀ, ਮਾਡਲ ਆਈ ਨਹੀਂ ਸੀ ਤੇ ਉਹ ਸ਼ੂਟ ਤੇ ਤੇ ਸੁੱਖ ਸੁੱਖ ਵੀਰਾ ਕਹਿੰਦਾ ਕਿ ਰੂਪੀ ਤੂੰ ਆ ਜਾ, ਤੇ ਪਰ ਮੇਰੇ ਵੱਲ ਦੇਖ ਕੇ ਕਹਿੰਦੇ, ਪਰ ਤੂੰ ਮੋਟੀ ਬਹੁਤ ਆ, ਹੁਣ ਕੀ ਕਰੀਏ?
ਅੱਛਾ। ਅੱਛਾ।
ਤੇ ਕਹਿੰਦੇ ਚੱਲ ਆ ਜਾ।
ਹੂੰ
ਉਹਨਾਂ ਨੂੰ ਕੋਈ Option ਨਹੀਂ ਮਿਲੀ, ਇਦਾਂ ਹੀ ਅਸ਼ਕੇ 'ਚ ਹੋਇਆ, ਉਹਨਾਂ ਨੂੰ ਕੋਈ Option ਨਹੀਂ ਮਿਲੀ।
ਹੂੰ।
ਮੈਂ ਕਾਸਟਿਊਮ ਵਗੈਰਾ ਕਰਦੀ ਫਿਰਦੀ ਸੀ। ਉਹ ਕਹਿੰਦੇ ਉਰੇ ਆ, ਕਹਿੰਦੇ ਦੂਜੀ ਕੁੜੀ ਨਹੀਂ ਮਿਲ ਰਹੀ, ਕਹਿੰਦੇ ਕਰਕੇ ਦਿਖਾ ਮਾੜਾ ਜਿਹਾ ਫਿਰ।
ਅੱਛਾ ਅੱਛਾ। ਹੂੰ।
ਇਦਾਂ ਹੀ
ਅੱਛਾ, ਰੂਪੀ ਪਹਿਲਾਂ ਮੋਟੀ ਸੀ ਹੈ, ਮਤਲਬ ਜਿਵੇਂ ਹੁਣ।
ਖਾਂਦੇ ਪੀਂਦੇ ਘਰਾਂ ਦੇ ਸੀ ਜੀ।
ਨਹੀਂ, ਵੇਖ ਕੇ ਲੱਗਦਾ ਨਹੀਂ ਨਾ ਮੋਟੇ ਹੋਣਗੇ ਨਾ ਜਿਵੇਂ ਜਦੋਂ।
ਮੈਂ ਉੱਨੀ ਸਾਲਾਂ ਦੀ ਸੀ ਜਦੋਂ ਅ, ਜਦੋਂ ਅਸੀਂ ਮੈਂ ਪਹਿਲਾ ਗਾਣਾ ਕੀਤਾ। ਮਾਡਲ ਨਹੀਂ ਆਈ ਸੀਗੀ, ਮਾਡਲ ਆਈ ਨਹੀਂ ਸੀ ਤੇ ਉਹ ਸ਼ੂਟ ਤੇ ਤੇ ਸੁੱਖ ਸੁੱਖ ਵੀਰਾ ਕਹਿੰਦਾ ਕਿ ਰੂਪੀ ਤੂੰ ਆ ਜਾ, ਤੇ ਪਰ ਮੇਰੇ ਵੱਲ ਦੇਖ ਕੇ ਕਹਿੰਦੇ, ਪਰ ਤੂੰ ਮੋਟੀ ਬਹੁਤ ਆ, ਹੁਣ ਕੀ ਕਰੀਏ? ਮੈਂ ਕਾਸਟਿਊਮ ਵਗੈਰਾ ਕਰਦੀ ਫਿਰਦੀ ਸੀ। ਉਹ ਕਹਿੰਦੇ ਉਰੇ ਆ, ਕਹਿੰਦੇ ਦੂਜੀ ਕੁੜੀ ਨਹੀਂ ਮਿਲ ਰਹੀ, ਕਹਿੰਦੇ ਕਰਕੇ ਦਿਖਾ ਮਾੜਾ ਜਿਹਾ ਫਿਰ। ਇਦਾਂ ਹੀ
ਅੱਛਾ, ਰੂਪੀ ਪਹਿਲਾਂ ਮੋਟੀ ਸੀ ਹੈ, ਮਤਲਬ ਜਿਵੇਂ ਹੁਣ।
ਖਾਂਦੇ ਪੀਂਦੇ ਘਰਾਂ ਦੇ ਸੀ ਜੀ। ਪਹਿਲਾਂ ਤਾਂ ਮੈਂ ਮੈਂ ਉੱਨੀ ਸਾਲਾਂ ਦੀ ਸੀ ਜਦੋਂ ਅ, ਜਦੋਂ ਅਸੀਂ ਮੈਂ ਪਹਿਲਾ ਗਾਣਾ ਕੀਤਾ।
ਹੂੰ
ਉਹ ਤੋਂ ਪਹਿਲਾਂ ਮੇਰੀ ਫਰੈਂਡ ਸੀਗੀ, ਉਹ ਅ, ਅ, ਸੁੱਖ ਸੰਘੇੜਾ ਜੀ ਦੀ ਉਹਨਾਂ ਦੀ ਇੱਕ ਟੀਮ ਸੀਗੀ, ਉਹਨਾਂ ਦੇ ਵਿੱਚ ਕੰਮ ਕਰਦੀ ਹੁੰਦੀ ਸੀ ਉਹ, ਤੇ ਉਹ ਪ੍ਰੋਡਕਸ਼ਨ ਦਾ ਕੰਮ ਕਰਦੀ ਸੀ ਤੇ ਮੈਂ ਕਦੇ ਕਦੇ ਸੈੱਟ ਤੇ ਜਾਂਦੀ ਹੁੰਦੀ ਸੀ ਤੇ ਮੈਂ ਹਾਂਜੀ, ਕੈਨੇਡਾ ਜੀ, ਹਾਂਜੀ।
ਹੂੰ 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 ਹੂੰ। ਕੈਨੇਡਾ ਕੈਨੇਡਾ ਦੀ ਗੱਲ ਹੀ ਹੈ? ਜੀ ਜੀ।
ਤੇ ਮੈਂ ਨਾਲ ਦੀ ਨਾਲ ਪੜ੍ਹ ਵੀ ਰਹੀ ਸੀ ਉਦੋਂ ਤੇ ਉਹਨਾਂ ਦੀ ਹੈਲਪ ਕਰਦੀ ਹੁੰਦੀ ਸੀ।
ਹੂੰ।
ਮੈਨੂੰ ਬੜਾ ਫਨ ਲੱਗਦਾ ਹੁੰਦਾ ਸੀ ਲਾਈਟਾਂ ਲੂਟਾਂ ਸਾਰਾ ਕੁਝ ਕਾਸਟਿਊਮ ਕਰਨੇ,
ਵਰਲਡ ਹੀ ਹੋਰ ਹੈ।
ਅੱਛਾ। ਹੂੰ ਹੂੰ।
ਵਰਲਡ ਹੀ ਹੋਰ ਆ। ਤੇ ਫਿਰ ਉਹ ਪਹਿਲਾਂ ਉਹ ਕੰਮ ਕਰਦੀ ਹੁੰਦੀ ਸੀ ਜੀ।
ਅੱਛਾ, ਮਤਲਬ ਫਿਰ ਉਸ ਤੋਂ ਬਾਅਦ ਮੌਕਾ ਕਿਵੇਂ ਇੱਕਦਮ ਮਿਲਿਆ ਕਿ ਰੂਪੀ ਨੂੰ ਇੱਕਦਮ ਹੋਵੇ ਵੀ ਅੱਜ ਚੱਲ ਤੂੰ ਇਹ ਗਾਣੇ ਕਰਨਾ ਜਾਂ ਪਹਿਲਾਂ ਪਹਿਲਾਂ
ਉਹ ਜੀ ਮਾਡਲ ਨਹੀਂ ਆਈ ਸੀਗੀ, ਮਾਡਲ ਆਈ ਨਹੀਂ ਸੀ ਤੇ ਉਹ ਸ਼ੂਟ ਤੇ ਤੇ ਸੁੱਖ ਸੁੱਖ ਵੀਰਾ ਕਹਿੰਦਾ ਕਿ ਰੂਪੀ ਤੂੰ ਆ ਜਾ, ਤੇ ਪਰ ਮੇਰੇ ਵੱਲ ਦੇਖ ਕੇ ਕਹਿੰਦੇ, ਪਰ ਤੂੰ ਮੋਟੀ ਬਹੁਤ ਆ, ਹੁਣ ਕੀ ਕਰੀਏ?
ਅੱਛਾ। ਅੱਛਾ।
ਤੇ ਕਹਿੰਦੇ ਚੱਲ ਆ ਜਾ।
ਹੂੰ
ਉਹਨਾਂ ਨੂੰ ਕੋਈ Option ਨਹੀਂ ਮਿਲੀ, ਇਦਾਂ ਹੀ ਅਸ਼ਕੇ 'ਚ ਹੋਇਆ, ਉਹਨਾਂ ਨੂੰ ਕੋਈ Option ਨਹੀਂ ਮਿਲੀ।
ਹੂੰ।
ਮੈਂ ਕਾਸਟਿਊਮ ਵਗੈਰਾ ਕਰਦੀ ਫਿਰਦੀ ਸੀ। ਉਹ ਕਹਿੰਦੇ ਉਰੇ ਆ, ਕਹਿੰਦੇ ਦੂਜੀ ਕੁੜੀ ਨਹੀਂ ਮਿਲ ਰਹੀ, ਕਹਿੰਦੇ ਕਰਕੇ ਦਿਖਾ ਮਾੜਾ ਜਿਹਾ ਫਿਰ।
ਅੱਛਾ ਅੱਛਾ। ਹੂੰ।
ਇਦਾਂ ਹੀ
ਅੱਛਾ, ਰੂਪੀ ਪਹਿਲਾਂ ਮੋਟੀ ਸੀ ਹੈ, ਮਤਲਬ ਜਿਵੇਂ ਹੁਣ।
ਖਾਂਦੇ ਪੀਂਦੇ ਘਰਾਂ ਦੇ ਸੀ ਜੀ।
ਨਹੀਂ, ਵੇਖ ਕੇ ਲੱਗਦਾ ਨਹੀਂ ਨਾ ਮੋਟੇ ਹੋਣਗੇ ਨਾ ਜਿਵੇਂ ਜਦੋਂ।
ਮੈਂ ਉੱਨੀ ਸਾਲਾਂ ਦੀ ਸੀ ਜਦੋਂ ਜਦੋਂ ਅਸੀਂ ਮੈਂ ਪਹਿਲਾ ਗਾਣਾ ਕੀਤਾ। ਮਾਡਲ ਨਹੀਂ ਆਈ ਸੀਗੀ, ਮਾਡਲ ਆਈ ਨਹੀਂ ਸੀ ਤੇ ਉਹ ਸ਼ੂਟ ਤੇ ਤੇ ਸੁੱਖ ਸੁੱਖ ਵੀਰਾ ਕਹਿੰਦਾ ਕਿ ਰੂਪੀ ਤੂੰ ਆ ਜਾ, ਤੇ ਪਰ ਮੇਰੇ ਵੱਲ ਦੇਖ ਕੇ ਕਹਿੰਦੇ, ਪਰ ਤੂੰ ਮੋਟੀ ਬਹੁਤ ਆ, ਹੁਣ ਕੀ ਕਰੀਏ? ਮੈਂ ਕਾਸਟਿਊਮ ਵਗੈਰਾ ਕਰਦੀ ਫਿਰਦੀ ਸੀ, ਉਹ ਕਹਿੰਦੇ ਉਰੇ ਆ, ਕਹਿੰਦੇ ਦੂਜੀ ਕੁੜੀ ਨਹੀਂ ਮਿਲ ਰਹੀ, ਕਹਿੰਦੇ ਕਰਕੇ ਦਿਖਾ ਮਾੜਾ ਜਿਹਾ ਫਿਰ। ਇੱਦਾਂ ਹੀ
ਅੱਛਾ, ਰੂਪੀ ਪਹਿਲਾਂ ਮੋਟੀ ਸੀ ਹੈ, ਮਤਲਬ ਜਿਵੇਂ ਹੁਣ।
ਖਾਂਦੇ ਪੀਂਦੇ ਘਰਾਂ ਦੇ ਸੀ ਜੀ। ਪਹਿਲਾਂ ਤਾਂ ਮੈਂ ਮੈਂ ਉੱਨੀ ਸਾਲਾਂ ਦੀ ਸੀ ਜਦੋਂ ਜਦੋਂ ਅਸੀਂ ਮੈਂ ਪਹਿਲਾ ਗਾਣਾ ਕੀਤਾ।
ਹੂੰ
ਉਹ ਤੋਂ ਪਹਿਲਾਂ ਮੇਰੀ ਫਰੈਂਡ ਸੀਗੀ, ਉਹ ਸੁੱਖ ਸੰਘੇੜਾ ਜੀ ਦੀ ਉਹਨਾਂ ਦੀ ਇੱਕ ਟੀਮ ਸੀਗੀ, ਉਹਨਾਂ ਦੇ ਵਿੱਚ ਕੰਮ ਕਰਦੀ ਹੁੰਦੀ ਸੀ ਉਹ, ਤੇ ਉਹ ਪ੍ਰੋਡਕਸ਼ਨ ਦਾ ਕੰਮ ਕਰਦੀ ਸੀਗੀ।
ਹੂੰ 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 ਹੂੰ।
ਤੇ ਮੈਂ ਕਦੇ ਕਦੇ ਸੈੱਟ 'ਤੇ ਜਾਂਦੀ ਹੁੰਦੀ ਸੀ ਤੇ ਮੈਂ, ਹਾਂਜੀ ਕੈਨੇਡਾ ਜੀ, ਹਾਂਜੀ।
ਕੈਨੇਡਾ ਕੈਨੇਡਾ ਦੀ ਗੱਲ ਹੀ ਹੈ ਜੀ? ਜੀ।
ਤੇ ਮੈਂ ਨਾਲ ਦੀ ਨਾਲ ਪੜ੍ਹ ਵੀ ਰਹੀ ਸੀ ਉਦੋਂ ਤੇ ਉਹਨਾਂ ਦੀ ਹੈਲਪ ਕਰਦੀ ਹੁੰਦੀ ਸੀ।
ਹੂੰ।
ਮੈਨੂੰ ਬੜਾ ਫਨ ਲੱਗਦਾ ਹੁੰਦਾ ਸੀ, ਲਾਈਟਾਂ ਲੂਟਾਂ ਸਾਰਾ ਕੁਝ ਕਾਸਟਿਊਮ ਕਰਨੇ,
ਉਹ ਵਰਲਡ ਹੀ ਹੋਰ ਹੈ।
ਅੱਛਾ। ਹੂੰ ਹੂੰ।
ਵਰਲਡ ਹੀ ਹੋਰ ਆ। ਤੇ ਫਿਰ ਉਹ ਪਹਿਲਾਂ ਉਹ ਕੰਮ ਕਰਦੀ ਹੁੰਦੀ ਸੀ ਜੀ।
ਅੱਛਾ, ਮਤਲਬ ਫਿਰ ਉਸ ਤੋਂ ਬਾਅਦ ਮੌਕਾ ਕਿਵੇਂ ਇੱਕਦਮ ਮਿਲਿਆ ਕਿ ਰੂਪੀ ਨੂੰ ਇੱਕਦਮ ਹੋਵੇ ਵੀ ਅੱਜ ਚੱਲ ਤੂੰ ਇਹ ਗਾਣੇ ਕਰਨਾ ਜਾਂ ਪਹਿਲਾਂ ਪਹਿਲਾਂ
ਉਹ ਜੀ ਮਾਡਲ ਨਹੀਂ ਆਈ ਸੀਗੀ, ਮਾਡਲ ਆਈ ਨਹੀਂ ਸੀ ਤੇ ਉਹ ਸ਼ੂਟ ਤੇ ਤੇ ਸੁੱਖ ਸੁੱਖ ਵੀਰਾ ਕਹਿੰਦਾ ਕਿ ਰੂਪੀ ਤੂੰ ਆ ਜਾ, ਤੇ ਪਰ ਮੇਰੇ ਵੱਲ ਦੇਖ ਕੇ ਕਹਿੰਦੇ, ਪਰ ਤੂੰ ਮੋਟੀ ਬਹੁਤ ਆ, ਹੁਣ ਕੀ ਕਰੀਏ?
ਅੱਛਾ। ਅੱਛਾ।
ਤੇ ਕਹਿੰਦੇ ਚੱਲ ਆ ਜਾ।
ਹੂੰ
ਉਹਨਾਂ ਨੂੰ ਕੋਈ Option ਨਹੀਂ ਮਿਲੀ, ਇੱਦਾਂ ਹੀ ਅਸ਼ਕੇ 'ਚ ਹੋਇਆ, ਉਹਨਾਂ ਨੂੰ ਕੋਈ Option ਨਹੀਂ ਮਿਲੀ।
ਹੂੰ।
ਮੈਂ ਕਾਸਟਿਊਮ ਵਗੈਰਾ ਕਰਦੀ ਫਿਰਦੀ ਸੀ, ਉਹ ਕਹਿੰਦੇ ਉਰੇ ਆ, ਕਹਿੰਦੇ ਦੂਜੀ ਕੁੜੀ ਨਹੀਂ ਮਿਲ ਰਹੀ, ਕਹਿੰਦੇ ਕਰਕੇ ਦਿਖਾ ਮਾੜਾ ਜਿਹਾ ਫਿਰ।
ਅੱਛਾ ਅੱਛਾ। ਹੂੰ।
ਇੱਦਾਂ ਹੀ
ਅੱਛਾ, ਰੂਪੀ ਪਹਿਲਾਂ ਮੋਟੀ ਸੀ ਹੈ, ਮਤਲਬ ਜਿਵੇਂ ਹੁਣ।
ਖਾਂਦੇ ਪੀਂਦੇ ਘਰਾਂ ਦੇ ਸੀ ਜੀ।
ਨਹੀਂ, ਵੇਖ ਕੇ ਲੱਗਦਾ ਨਹੀਂ ਨਾ ਮੋਟੇ ਹੋਣਗੇ ਨਾ ਜਿਵੇਂ ਜਦੋਂ।